ਜਿਹਨੂੰ ਬਈ ਸੰਦਾਂ ਨਾਲ ਪਿਆਰ ਹੁੰਦਾ ਨਾ, ਤਾਂ ਉਹ ਧੋ ਸਮਾਰ ਕੇ ਅੰਦਰ ਲਾਉਂਦਾ ਹੁੰਦਾ ਸੰਦਾਂ ਨੂੰ। ਜਿਵੇਂ ਹੁਣ ਤੁਹਾਨੂੰ ਪਤਾ ਹੀ ਵੀ ਕਣਕ ਦਾ ਬਿਜਾਈ ਹੋ ਗਈ ਸਾਰੀ, ਅੱਗੇ ਹੁਣ ਆਪਾਂ ਨੂੰ ਪੰਜ ਮਹੀਨਿਆਂ ਬਾਅਦ ਲੋੜ ਪੈਣੀ ਆ। ਸੋ ਆਪਾਂ ਵੀ ਸਾਰੇ ਸੰਦ ਧੋ ਕੇ ਆਪਣੇ ਵੀ ਅੰਦਰ ਲਾਤੇ। ਇਹ ਤੋਂ ਬਾਅਦ ਹੁਣ ਮਈ ਅਪ੍ਰੈਲ ਜਦੋਂ ਲੋੜ ਪੈਂਦੀ ਆ, ਫਿਰ ਉਦੋਂ ਕੱਢਾਂਗੇ ਹਨਾ ਸਾਰੇ ਸੰਦ। ਤੇ ਸੰਦ ਵੀਰੇ ਚਲੋ ਇਹ ਨਹੀਂ ਹੁੰਦਾ ਨਾ ਵੀ ਅੰਦਰ ਬਿਨਾਂ ਬਚਦੇ ਨਹੀਂ ਹੈਗੇ, ਬਾਹਰ ਤੇਲ ਪੈਂਦੀ ਰਹਿੰਦੀ ਆ। ਇੱਕ ਵਾਰੀ ਆਪਾਂ ਨੂੰ ਹੁਣ ਜਿਵੇਂ ਬਾਣੀਆਂ ਹਨਾ, ਬਾਣੀਆਂ ਆਪਦੀ ਦੁਕਾਨ ਨੂੰ ਵੀਰੇ ਰੋਜ਼ ਪੂਜਦਾ ਹਨਾ, ਸਾਫ਼ ਸਫਾਈ ਕਰਦਾ ਗਾ। ਆਪਾਂ ਯਾਰ ਛੇ ਮਹੀਨਿਆਂ ਬਾਅਦ ਵੀ ਨਹੀਂ ਕਰ ਸਕਦੇ ਹਨਾ। ਸੋ ਹੁਣ ਜਿਹੜੇ ਨਵੀਂ ਉਮਰ ਦੇ ਮੁੰਡੇ ਨੇ ਜਾਂ ਕਿਸਾਨ ਨੇ ਹਨਾ, ਉਹ ਆਪਦੇ ਸੰਦਾਂ ਨੂੰ ਬਈ ਧੂਪ ਬੱਤੀ ਵੀ ਕਰਦੇ ਨੇ, ਧੋ ਸਮਾਰ ਕੇ ਐਨ ਜਮਾਂ ਸ਼ੌਂਕ ਨਾਲ ਰੱਖਦੇ ਨੇ। ਬਈ ਮਹਿੰਗੇ ਸੰਦ ਨੇ ਹਰ ਇੱਕ ਦੇ ਹਨਾ, ਫਿਰ ਮਹਿੰਗੇ ਸੰਦ ਨੇ। ਹੁਣ ਜਿਵੇਂ ਲਾ ਲਓ ਢਾਈ ਲੱਖ ਦਾ ਸੁਪਰ ਸੀਡਰ ਬਣਦਾ, ਲੱਖ ਸਵਾ ਲੱਖ ਦਾ ਰੋਟਾਵੇਟਰ ਬਈ ਹੋਰ ਹਨਾ, ਟਰੈਕਟਰ ਦਸ ਦਸ ਲੱਖ ਦੇ ਹੋ ਗਏ। ਸੋ ਧੋ ਸਮਾਰ ਕੇ ਅੰਦਰ ਲਾਉਣੇ ਆ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੰਦਾਂ ਦੀ ਆਪਾਂ ਨੂੰ ਬਈ ਸਮਾਈ ਰੱਖਣੀ ਚਾਹੀਦੀ ਆ, ਬਹੁਤ ਚੰਗੀ ਗੱਲ ਆ।